ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਸਿੱਖ ਹੋਇਆ, ਇਹਦਾ ਨਾਮ ਸੀ ਭਾਈ ਹਰਾ ਜੀ। ਭਾਈ ਹਰਾ ਗੁਰੂ ਗੁਰੂ ਜਪਣ ਵਾਲਾ, ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰ ਕਰਨ ਵਾਲਾ ਗੁਰਸਿੱਖ ਹੈ। ਇਹ ਭਾਈ ਹਰਾ ਇੱਕ ਵਾਰ ਕਾਂਚੀ ਦੇ ਇਲਾਕੇ ਵਿੱਚ, ਝਾਂਸੀ ਦੇ ਇਲਾਕੇ ਵਿੱਚ ਗਿਆ ਹੈ। ਉਸ ਇਲਾਕੇ ਨੂੰ ਉਸ ਵੇਲੇ ਰੋਹੇਲਖੰਡ ਕਿਹਾ ਜਾਂਦਾ ਹੈ ਤੇ ਉਸ ਇਲਾਕੇ ਦੇ ਪਠਾਣਾਂ ਨੇ ਇਸ ਭਾਈ ਹਰਾ ਜੀ ਨੂੰ ਫੜ ਕੇ ਗੁਲਾਮ ਬਣਾ ਕੇ ਕੈਦ ਕਰ ਲਿਆ। ਇੱਧਰ ਜਗਤ ਜਲੰਦੇ ਦਾ ਉਧਾਰ ਕਰਦੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਇਸ ਝਾਂਸੀ ਦੇ ਇਲਾਕੇ ਵੱਲ ਇੱਧਰ ਵਿਚਰ ਰਹੇ ਨੇ। ਉਸ ਇਲਾਕੇ ਨੂੰ ਰੋਹੇਲਖੰਡ ਆਖਿਆ ਜਾਂਦਾ ਹੈ। ਉਧਰ ਰੋਹੇਲੇ ਪਠਾਣ ਰਿਹਾ ਕਰਦੇ ਸੀ ਤੇ ਧੰਨ ਗੁਰੂ ਨਾਨਕ ਸਾਹਿਬ ਇਸ ਇਲਾਕੇ ਵਿੱਚ ਵਿਚਰ ਰਹੇ ਨੇ। ਉਹ ਭਾਈ ਹਰਾ ਕੈਦ ਵਿੱਚ ਪਿਆ, ਜੰਜੀਰਾਂ ਵਿੱਚ ਜਕੜਿਆ, ਗੁਲਾਮੀ ਦੀ ਜ਼ਿੰਦਗੀ ਬਤੀਤ ਪਿਆ ਕਰਦਾ ਹੈ, ਪਰ ਗੁਰੂ ਨਾਨਕ ਦੇ ਚਰਨਾਂ ਵਿੱਚ ਅਰਦਾਸਾਂ ਕਰਦਾ ਹੈ, ਸਤਿਗੁਰੂ ਨਾਨਕ ਸਾਹਿਬ ਜੀ ਕਿਰਪਾ ਕਰੋ, ਮੈਨੂੰ ਬੰਧਨਾਂ ਤੋਂ ਛੁਡਾਓ, ਮੇਰਾ ਛੁਟਕਾਰਾ ਕਰਵਾ ਦਿਓ। ਉੱਥੇ ਹੋਰ ਵੀ ਕੁਝ ਫਕੀਰ, ਕੁਝ ਸਾਧ, ਕੁਝ ਗਰੀਬੜੇ ਜਿਹੇ ਲੋਕ ਜਿਹੜੇ ਗੁਲਾਮ ਬਣਾ ਕੇ ਕੈਦ ਵਿੱਚ ਪਾਏ ਹੋਏ ਸੀ। ਗੁਰੂ ਨਾਨਕ ਸਾਹਿਬ ਇਸ ਇਲਾਕੇ ਵਿੱਚ ਆਏ। ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ, ਮਰਦਾਨਾ ਜੀ ਤੁਸੀਂ ਕੁਝ ਦਿਨ ਹੁਣ ਸਾਡੇ ਤੋਂ ਓਹਲੇ ਰਹਿਣਾ ਹੈ। ਕਹਿੰਦਾ ਸਤਿਗੁਰੂ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਜੀ ਨਹੀਂ ਸਕਦਾ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ ਭਾਈ ਮਰਦਾਨਾ ਜੀ, ਲੋੜ ਹੈ ਇਸ ਵੇਲੇ, ਬੜਾ ਉਪੱਦਰ ਹੋ ਰਿਹਾ ਹੈ, ਬੜਾ ਜ਼ੁਲਮ ਹੋ ਰਿਹਾ ਹੈ, ਬੜੇ ਅਤਿਆਚਾਰ ਹੋ ਰਹੇ ਨੇ ਔਰ ਇੱਥੇ ਪਰਮਾਤਮਾ ਨੇ ਕੌਤਕ ਵਰਤਾਉਣਾ ਹੈ ਤੇ ਤੁਸੀਂ ਵੇਖ ਨਹੀਂ ਸਕੋਗੇ, ਇਸ ਕਰਕੇ ਤੁਸੀਂ ਕੁਝ ਦਿਨ ਸਾਡੇ ਤੋਂ ਓਹਲੇ ਰਹੋ। ਭਾਈ ਮਰਦਾਨਾ ਜੀ ਸੱਤ ਵਚਨ ਕਹਿ ਕੇ ਤੁਰ ਗਏ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਕ ਪੱਥਰ ਤੇ ਬੈਠ ਗਏ ਨੇ। ਸਤਿਗੁਰੂ ਜੀ ਦੀ ਉਮਰ ਅਜੇ ਜਵਾਨ ਹੈ, ਚਿਹਰੇ ਤੇ ਬੜਾ ਤੇਜ ਪ੍ਰਤਾਪ ਹੈ, ਸਤਿਗੁਰੂ ਜੀ ਦਾ ਚਿਹਰਾ ਬਹੁਤ ਸੋਹਣਾ, ਸੁਹੱਪਣ ਬਹੁਤ ਹੈ ਔਰ ਇੱਕ ਪਠਾਨ ਘੋੜੇ ਤੇ ਸਵਾਰ ਹੈ, ਇਹ ਤੁਰਿਆ ਆਉਂਦਾ ਹੈ। ਗੁਰੂ ਨਾਨਕ ਸਾਹਿਬ ਇੱਕ ਪੱਥਰ ਤੇ ਬੈਠੇ ਵੇਖਦਾ ਹੈ, ਇਹ ਕੋਈ ਜਿਹੜਾ ਵਿਦੇਸ਼ੀ ਹੈ, ਇਹ ਰਸਤਾ ਭਟਕਿਆ ਨੌਜਵਾਨ ਹੈ, ਇਹ ਘਰ ਤੋਂ ਖੁੰਝਿਆ ਨੌਜਵਾਨ ਹੈ। ਤੇ ਉਸ ਪਠਾਨ ਨੇ ਇੱਕਦਮ ਮਨ ਵਿੱਚ ਵਿਚਾਰ ਕੀਤੀ, ਕਿਉਂ ਨਾ ਇਹਨੂੰ ਪਕੜ ਕੇ ਆਪਣਾ ਗੁਲਾਮ ਬਣਾਵਾਂ, ਇਹਨੂੰ ਮੰਡੀ ਵਿੱਚ ਵੇਚਾਂਗਾ, ਇਹਦਾ ਚੋਖਾ ਮਿਲ ਮਿਲੇ ਮੁੱਲ ਮਿਲੇਗਾ। ਕਿਉਂਕਿ ਉਹਨਾਂ ਸਮਿਆਂ ਵਿੱਚ ਜਿੱਥੇ ਪਸ਼ੂਆਂ ਦੀ ਮੰਡੀ ਲੱਗਦੀ ਸੀ, ਜਿੱਥੇ ਪੰਛੀਆਂ ਦੀ ਮੰਡੀ ਲੱਗਦੀ ਸੀ, ਉੱਥੇ ਮਨੁੱਖਾਂ ਦੀਆਂ ਮੰਡੀਆਂ ਲੱਗਦੀਆਂ ਤੇ ਮਨੁੱਖਾਂ ਨੂੰ ਵੇਚਿਆ ਤੇ ਖਰੀਦਿਆ ਜਾਂਦਾ ਸੀ। ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਐ ਦੁਨੀਆ ਦੇ ਲੋਕੋ, ਕੈਸੇ ਪੱਥਰ ਦਿਲ ਹੋ ਤੁਸੀਂ, ਜਿਹੜਾ ਜਗਤ ਜਲੰਦੇ ਦਾ ਉਧਾਰ ਕਰਨ ਵਾਸਤੇ, ਮਨੁੱਖਤਾ ਦੇ ਦੁੱਖ ਹਰਨ ਵਾਸਤੇ, ਕੈਦੀਆਂ ਨੂੰ ਕੈਦ ਚੋਂ ਛੁਡਾਉਣ ਵਾਸਤੇ ਇਸ ਧਰਤੀ ਤੇ ਮਨੁੱਖਾ ਸਰੀਰ ਧਾਰਨ ਕਰਕੇ ਆ ਗਿਆ। ਕਿੰਨੇ ਬੇਦਰਦ ਨੇ ਲੋਕ, ਉਸ ਗੁਰੂ ਨਾਨਕ ਸਾਹਿਬ ਨੂੰ ਕੈਦ ਕਰਨ ਦੀਆਂ ਉਸ ਨੂੰ ਗੁਲਾਮ ਬਣਾਉਣ ਦੀਆਂ ਸੋਚਾਂ ਸੋਚਦੇ ਪਏ ਨੇ। ਰੋ ਵਿਚਾਰ ਉਸ ਰੋਹਿਲੇ ਪਠਾਣ ਨੇ ਘੋੜਾ ਰੋਕਿਆ। ਗੁਰੂ ਨਾਨਕ ਸਾਹਿਬ ਨੂੰ ਉਹਨੂੰ ਪਤਾ ਨਹੀਂ ਇਹ ਨੌਜਵਾਨ ਕੌਣ ਹੈ। ਬਾਹੋਂ ਫੜ ਲਿਆ, ਕਹਿਣ ਲੱਗਿਆ, ਹੇ ਨੌਜਵਾਨ, ਤੂੰ ਮੇਰਾ ਗੁਲਾਮ ਹੈ, ਮੈਂ ਤੈਨੂੰ ਪਕੜ ਲਿਆ ਤੇ ਤੂੰ ਮੇਰਾ ਕੈਦੀ ਹੈ, ਮੇਰਾ ਗੁਲਾਮ ਬਣ ਕੇ ਰਹੇਗਾ। ਪਰ ਗੁਰੂ ਨਾਨਕ ਸਾਹਿਬ ਤੇ ਕੌਤਕ ਵਰਤਾਉਣ ਆਏ ਸੀ ਨਾ, ਅਗੰਮੀ ਪੁਰਖ ਆਪ ਨਾਰਾਇਣ ਸਰੂਪ ਨੇ। ਸਤਿਗੁਰੂ ਜੀ ਦੇ ਚਿਹਰੇ ਤੇ ਕੋਈ ਕਿਸੇ ਤਰ੍ਹਾਂ ਦਾ ਫਰਕ ਨਹੀਂ ਪਿਆ, ਉਸੇ ਤਰ੍ਹਾਂ ਖਿੜਿਆ ਚਿਹਰਾ ਤੇ ਗੁਰੂ ਨਾਨਕ ਸਾਹਿਬ ਉਸ ਪਠਾਣ ਨਾਲ ਤੁਰ ਪਏ ਨੇ। ਘਰ ਪਹੁੰਚਿਆ, ਉਹਦੀ ਪਤਨੀ ਨੇ ਵੇਖਿਆ, ਕਹਿੰਦੀ ਇੰਨਾ ਸੋਹਣਾ ਗੱਭਰੂ ਜਵਾਨ ਕਿੱਥੋਂ ਫੜ ਲਿਆ ਏ? ਇਹਦੀ ਮਾਂ ਭਾਲਦੀ ਹੋਏਗੀ, ਹੋ ਸਕਦਾ ਇਹਦੀ ਭੈਣ ਹੋਵੇ ਰੋਂਦੀ ਹੋਏਗੀ, ਇਹਦਾ ਪਰਿਵਾਰ ਇਹਨੂੰ ਲੱਭਦਾ ਫਿਰਦਾ ਹੋਏਗਾ। ਉਹ ਰੋਹਿਲਾ ਪਠਾਣ ਕਹਿੰਦਾ, ਤੂੰ ਚੁੱਪ ਕਰ, ਇਹਨੂੰ ਮੰਡੀ ਵਿੱਚ ਵੇਚਾਂਗਾ, ਇਹਦਾ ਚੋਖਾ ਮੁੱਲ ਮਿਲੇਗਾ। ਰੋ ਵਿਚਾਰ ਅਗਲਾ ਦਿਨ ਚੜ੍ਹਿਆ, ਉਹ ਰੋਹਿਲਾ ਪਠਾਣ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਨਾਲ ਲੈ ਕੇ ਇੱਕ ਮੰਡੀ ਵਿੱਚ ਗਿਆ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਨੇ, ਪੁਰਾਤਨ ਬਹੁਤ ਇਤਿਹਾਸਕਾਰਾਂ ਨੇ ਇਹਦਾ ਜ਼ਿਕਰ ਕੀਤਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਮੰਡੀ ਵਿੱਚ ਮੁੱਲ ਪਿਆ ਜੀ ਦੋ ਇਰਾਕੀ ਘੋੜੇ। ਜਿਹੜਾ ਦੀਨ ਦੁਨੀਆ ਦਾ ਮਾਲਕ ਹੈ, ਮੰਡੀ ਵਿੱਚ ਉਹਨੂੰ ਵੇਚਿਆ ਜਾ ਰਿਹਾ ਹੈ ਤੇ ਉਹਦਾ ਮੁੱਲ ਪੈ ਰਿਹਾ ਦੋ ਇਰਾਕੀ ਘੋੜੇ। ਇੱਕ ਬੜੇ ਅਮੀਰ ਪਠਾਣ ਨੇ ਗੁਰੂ ਨਾਨਕ ਸਾਹਿਬ ਨੂੰ ਖਰੀਦ ਲਿਆ ਤੇ ਗੁਰੂ ਨਾਨਕ ਸਾਹਿਬ ਮੁੱਲ ਖਰੀਦੀ ਲਾਲਾ ਗੋਲਾ ਬਣ ਕੇ ਉਸ ਪਠਾਣ ਦੇ ਨਾਲ ਤੁਰ ਪਏ ਨੇ। ਜਿਹਨੇ ਖਰੀਦਿਆ ਸੀ ਉਹਦੇ ਨਾਲ ਸਤਿਗੁਰੂ ਜੀ ਹੁਣ ਉਹਦੇ ਘਰ ਪਹੁੰਚੇ ਨੇ। ਅਸਲ ਵਿੱਚ ਇਹ ਜਿਹੜਾ ਪਠਾਣ ਗੁਰੂ ਨਾਨਕ ਸਾਹਿਬ ਨੂੰ ਖਰੀਦ ਕੇ ਲਿਆਇਆ ਹੈ, ਇਹ ਇਲਾਕੇ ਵਿੱਚ ਇੱਕ ਫਕੀਰ ਸੱਦਿਆ ਜਾਂਦਾ ਹੈ, ਬੜਾ ਸੋਹਣਾ ਲਿਬਾਸ ਧਾਰਨ ਕਰਦਾ ਹੈ, ਇਹਨੇ ਫਕੀਰੀ ਬਾਣਾ ਪਹਿਨਿਆ, ਲੋਕ ਇਹਦੀ ਪੂਜਾ ਕਰਦੇ ਨੇ, ਪ੍ਰਤਿਸ਼ਠਾ ਕਰਦੇ ਨੇ। ਇੱਕ ਬੜਾ ਅਡੰਬਰ, ਬੜਾ ਪਖੰਡ ਰਚਿਆ ਹੋਇਆ ਹੈ ਤੇ ਲੋਕ ਇਹਨੂੰ ਪੀਰ ਜੀ ਕਰਕੇ ਸੱਦਦੇ ਸੀ। ਤੇ ਸਾਧ ਸੰਗਤ ਕਰਦਾ ਕੀ ਹੈ, ਇਹਨੇ ਸਰਾਵਾਂ ਬਣਾਈਆਂ ਹੋਈਆਂ ਔਰ ਇਸ ਤਰ੍ਹਾਂ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਦਾ ਹੈ, ਵਿਦੇਸ਼ੀਆਂ ਨੂੰ ਇਹਨੇ ਕੈਦ ਕੀਤਾ ਹੋਇਆ ਹੈ ਔਰ ਇਸ ਤਰ੍ਹਾਂ ਇਹਨੇ ਚੋਰ ਡਾਕੂ ਲੁਟੇਰੇ ਰੱਖੇ ਹੋਏ ਨੇ। ਕੁਝ ਇੱਕ ਐਸੇ ਜਿਹੜੇ ਲੋਕਾਂ ਨੂੰ ਭਰਮਾ ਕੇ ਲਿਆਉਂਦੇ ਸੀ ਤੇ ਉਹਨਾਂ ਦੀ ਇਹ ਲੁੱਟ ਖੋਹ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਜਿਹੜੇ ਕੈਦ ਬਣਾ ਕੇ ਰੱਖਦੇ ਸੀ। ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਇਹ ਪਠਾਣ ਆਪਣੇ ਘਰ ਲੈ ਕੇ ਆਇਆ। ਸਤਿਗੁਰੂ ਜੀ ਦਾ ਚਿਹਰਾ ਬੜਾ ਸੋਹਣਾ ਹੈ, ਜਵਾਨ ਸਰੀਰ ਬੜਾ ਸੁਡੌਲ ਤੇ ਸੁੰਦਰਤਾ ਵਾਲਾ ਹੈ। ਤੇ ਇਸ ਪਠਾਣ ਦੀ ਪਤਨੀ ਉਹ ਕਹਿਣ ਲੱਗੀ ਕਿ ਹੇ ਪਤੀ ਦੇਵ, ਇਹ ਜਿਹੜਾ ਨੌਜਵਾਨ ਤੁਸੀਂ ਗੁਲਾਮ ਖਰੀਦ ਕੇ ਲਿਆਏ ਹੋ, ਇਹ ਬੜਾ ਸੋਹਣਾ ਲੱਗਦਾ ਹੈ, ਬੜਾ ਨੌਜਵਾਨ ਹੈ, ਇਹਨੂੰ ਤੁਸੀਂ ਵੇਚਿਓ ਨਾ, ਇਹਨੂੰ ਤੁਸੀਂ ਕਿਸੇ ਹੋਰ ਕੰਮੇ ਨਾ ਲਾਇਓ, ਮੈਂ ਮੇਰਾ ਦਿਲ ਕਰਦਾ ਇਹਨੂੰ ਘਰ ਦੇ ਕੰਮ ਵਾਸਤੇ ਰੱਖ ਲਿਆ ਜਾਏ। ਤੇ ਪਠਾਣ ਕਹਿੰਦਾ ਜਿਵੇਂ ਤੇਰੀ ਇੱਛਾ। ਹੁਣ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕੰਮ ਕੀ ਦਿੱਤਾ ਹੈ? ਕਹਿੰਦੇ ਨੇ ਤੁਸੀਂ ਅੰਮ੍ਰਿਤ ਵੇਲੇ ਖੂਹ ਤੋਂ ਗਾਗਰ ਪਾਣੀ ਦੀ ਭਰ ਕੇ ਲਿਆਉਣੀ ਹੈ, ਪਾਣੀ ਜਮ੍ਹਾਂ ਕਰਨਾ ਹੈ। ਕਿਉਂ? ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਹੈ। ਭਾਈ ਵੀਰ ਸਿੰਘ ਜੀ ਲਿਖਦੇ ਨੇ ਕਿਸ ਤਰ੍ਹਾਂ ਦੀ ਖੇਡ ਹੈ, ਕਰਦੇ ਚੋਰੀਆਂ ਨੇ, ਰੱਖਦੇ ਗੁਲਾਮ ਬਣਾ ਕੇ ਲੋਕਾਂ ਨੂੰ, ਕਰਦੇ ਜ਼ੁਲਮ ਤੇ ਅਤਿਆਚਾਰ, ਪਰ ਇਸ਼ਨਾਨ ਕਿਉਂ ਕਰਨਾ ਹੈ? ਕਿਉਂਕਿ ਇੰਨੇ ਫਕੀਰੀ ਲਿਬਾਸ ਪਹਿਨੇ ਹੈ, ਲੋਕਾਂ ਦੇ ਵਿੱਚ ਧਰਮਾਤਮਾ ਬਣਨ ਦਾ ਢੋਂਗ ਕਰਨਾ ਹੈ ਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਜ਼ਰੂਰੀ ਹੈ। ਕਿਉਂਕਿ ਅੱਜ ਵੀ ਜਿਹੜਾ ਧਰਮਾਤਮਾ ਪੁਰਖ ਭਾਵੇਂ ਪਖੰਡ ਹੀ ਕਰਦਾ ਹੈ, ਉਹਨੂੰ ਇਸ਼ਨਾਨ ਕਰਨਾ ਪੈਂਦਾ ਹੈ, ਕਿਉਂਕਿ ਉਹਨੂੰ ਲੋਕਾਂ ਦੇ ਵਿੱਚ ਪ੍ਰਭਾਵ ਬਣਾਉਣਾ ਪੈਣਾ ਹੈ ਕਿ ਇਹ ਬੜੇ ਧਰਮਾਤਮਾ ਪੁਰਖ ਨੇ। ਉਸ ਫਕੀਰ ਨੇ ਵੀ ਇਸ ਤਰ੍ਹਾਂ ਦਾ ਅਡੰਬਰ ਬਣਾਇਆ ਹੋਇਆ ਹੈ। ਰੋ ਵਿਚਾਰ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਉੱਠੇ, ਗਾਗਰ ਲਈ ਹੈ ਤੇ ਸਤਿਗੁਰੂ ਜੀ ਪਾਣੀ ਲੈਣ ਗਏ ਨੇ। ਜਦੋਂ ਖੂਹ ਤੇ ਪਹੁੰਚੇ, ਖੂਹ ਦੇ ਵਿੱਚ ਪਾਣੀ ਕੋਈ ਨਹੀਂ। ਸਤਿਗੁਰੂ ਜੀ ਵਾਪਸ ਆ ਗਏ। ਪਠਾਣ ਨੂੰ ਆ ਕੇ ਕਹਿੰਦੇ ਨੇ ਕਿ ਮਾਲਕ, ਉਸ ਖੂਹ ਦੇ ਵਿੱਚ ਪਾਣੀ ਨਹੀਂ ਹੈ। ਤੇ ਪਠਾਣ ਕਹਿੰਦਾ ਨੇੜੇ ਦੂਸਰਾ ਖੂਹ ਹੈ, ਉੱਥੋਂ ਪਾਣੀ ਲੈ ਕੇ ਆਓ। ਸਤਿਗੁਰੂ ਜੀ ਉੱਥੇ ਗਏ, ਉੱਥੇ ਵੀ ਪਾਣੀ ਨਹੀਂ। ਸਤਿਗੁਰੂ ਵਾਪਸ ਆ ਗਏ ਨੇ। ਕਹਿੰਦਾ ਕਿਸੇ ਹੋਰ ਤਲਾਬ ਤੇ, ਕਿਸੇ ਦੂਸਰੇ ਪਿੰਡ ਦੇ ਖੂਹ ਚੋਂ ਪਾਣੀ ਲਿਆਓ। ਤਾਂ ਗੁਰੂ ਨਾਨਕ ਸਾਹਿਬ ਕਿਉਂਕਿ ਮੁੱਲ ਖਰੀਦੇ ਹੋਏ ਗੁਲਾਮ ਨੇ, ਉਸ ਪਠਾਣ ਦਾ ਹੁਕਮ ਮੰਨ ਕੇ ਸਤਿਗੁਰੂ ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ ਜਾਂਦੇ ਨੇ, ਪਰ ਕਿਤੇ ਉਹ ਪਾਣੀ ਨਹੀਂ ਮਿਲਦਾ। ਇੰਨੇ ਚਿਰ ਨੂੰ ਸਾਰੇ ਇਲਾਕੇ ਵਿੱਚ ਹਾਹਾਕਾਰ ਮੱਚ ਗਈ, ਕਿਸੇ ਖੂਹ ਵਿੱਚ ਪਾਣੀ ਨਹੀਂ, ਕਿਸੇ ਤਲਾਬ ਵਿੱਚ ਪਾਣੀ ਨਹੀਂ। ਪਾਣੀ ਕਿੱਥੋਂ ਆਉਣਾ ਹੈ? ਜਿਹਦੇ ਹੁਕਮ ਵਿੱਚ ਖੰਡ ਬ੍ਰਹਿਮੰਡ ਚੱਲਦੇ ਨੇ, ਜਿਹਦੇ ਹੁਕਮ ਵਿੱਚ ਨਦੀਆਂ ਦਰਿਆ ਨਾਲੇ ਚੱਲਦੇ ਨੇ, ਜਿਹਦੇ ਹੁਕਮ ਵਿੱਚ ਇੰਦਰ ਦੇਵਤਾ ਵਰਖਾ ਕਰਦਾ ਹੈ, ਉਸ ਦੀਨ ਦੁਨੀ ਦੇ ਮਾਲਕ ਨੂੰ ਗੁਲਾਮ ਬਣਾ ਕੇ ਰੱਖਿਆ ਤੇ ਪਾਣੀ ਕਿੱਥੋਂ ਲੱਭਣਾ ਸੀ? ਭਾਈ ਸਾਹਿਬ ਵੀਰ ਸਿੰਘ ਜੀ ਕਹਿੰਦੇ ਨੇ ਕਿਤੇ ਉਹ ਪਾਣੀ ਨਾ ਮਿਲਿਆ। ਸਾਰੇ ਪਾਸੇ ਹਾਹਾਕਾਰ ਮੱਚ ਗਈ ਹੈ। ਲੋਕ ਵੇਖਦੇ ਨੇ ਇਹ ਜਿਹੜਾ ਨਵਾਂ ਗੁਲਾਮ ਆਇਆ ਹੈ, ਇਹਦੇ ਚਿਹਰੇ ਤੇ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ। ਜਦੋਂ ਦਾ ਆਇਆ ਇਹਦਾ ਚਿਹਰਾ ਹਸੂ ਹਸੂ ਕਰਦਾ ਹੈ, ਇਹਦੇ ਚਿਹਰੇ ਤੇ ਕੋਈ ਫਰਕ ਨਹੀਂ ਪਿਆ। ਰੋ ਵਿਚਾਰ, ਸ਼ਾਮਾਂ ਪੈ ਗਈਆਂ ਪਰ ਕਿਤੇ ਉਹ ਪਾਣੀ ਨਾ ਮਿਲਿਆ, ਕਿਸੇ ਖੂਹ ਚੋਂ ਪਾਣੀ ਨਾ ਨਿਕਲਿਆ। ਅਖੀਰ ਧੰਨ ਗੁਰੂ ਨਾਨਕ ਸਾਹਿਬ, ਸ਼ਾਮਾਂ ਦਾ ਵੇਲਾ ਹੈ, ਸੂਰਜ ਅਸਤ ਚੁੱਕਿਆ ਹੈ, ਥੋੜਾ ਥੋੜਾ ਹਨੇਰਾ ਹੈ ਤੇ ਗੁਰੂ ਨਾਨਕ ਸਾਹਿਬ ਤੁਰੇ ਆ ਰਹੇ ਨੇ, ਘੜਾ ਸਿਰ ਤੇ ਹੈ ਤੇ ਜਿਹੜੇ ਘਰ ਦਾ ਮਾਲਕ ਹੈ ਨਾ, ਜਿਹੜਾ ਗੁਰੂ ਨਾਨਕ ਸਾਹਿਬ ਨੂੰ ਖਰੀਦ ਕੇ ਲਿਆਇਆ ਸੀ, ਉਹ ਦਰਵਾਜ਼ੇ ਵਿੱਚ ਖੜਾ ਗੁਰੂ ਨਾਨਕ ਸਾਹਿਬ ਦੀ ਉਡੀਕ ਪਿਆ ਕਰਦਾ ਹੈ। ਤੇ ਸਾਹਮਣੇ ਗੁਰੂ ਨਾਨਕ ਸਾਹਿਬ ਬਾਰੇ ਕੀ ਵੇਖਦਾ ਹੈ? ਸਾਰੇ ਪਾਸੇ ਹਨੇਰਾ ਛਾ ਗਿਆ ਹੈ, ਪਰ ਗੁਰੂ ਨਾਨਕ ਸਾਹਿਬ ਦੇ ਦੁਆਲੇ ਪ੍ਰਕਾਸ਼ ਹੈ। ਔਰ ਦੂਸਰਾ ਕੌਤਕ ਵੇਖਦਾ ਹੈ ਕਿ ਜਿਹੜੀ ਗਾਗਰ ਗੁਰੂ ਨਾਨਕ ਸਾਹਿਬ ਨੇ ਸਿਰ ਤੇ ਚਾਈ ਹੈ, ਉਹ ਗਾਗਰ ਵੀ ਸਿਰ ਤੋਂ ਦੋ ਗਿੱਠਾਂ ਉੱਚੀ ਉੱਠਦੀ ਹੈ ਤੇ ਸਤਿਗੁਰੂ ਦੇ ਸ਼ੀਸ਼ ਤੋਂ ਦੋ ਗਿੱਠਾਂ ਉੱਚੀ ਆ ਜਿਹੜੀ ਗਾਗਰ ਹੈ ਉਹ ਨਾਲ ਨਾਲ ਤੁਰੀ ਆ ਰਹੀ ਹੈ। ਉਹ ਪਠਾਨ ਵੇਖ ਕੇ ਬੜਾ ਹੈਰਾਨ ਹੋਇਆ ਇਹ ਕੋਈ ਆਮ ਮਨੁੱਖ ਨਹੀਂ ਹੋ ਸਕਦਾ। ਇੰਨੇ ਨੂੰ ਗੁਰੂ ਨਾਨਕ ਸਾਹਿਬ ਨੇੜੇ ਆ ਗਏ। ਪਤਾ ਨਹੀਂ ਉਸ ਪਠਾਣ ਦੇ ਮਨ ਵਿੱਚ ਕੀ ਆਈ, ਇੱਕਦਮ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਡਿੱਗ ਪਿਆ ਤੇ ਦੀਨ ਦੁਨੀ ਦੇ ਮਾਲਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਨੇ ਪੈਰ ਪਿਛਾਂਹ ਖਿੱਚ ਲਏ। ਪਠਾਣ ਕਹਿੰਦਾ, ਤੁਸੀਂ ਕੋਈ ਅਗੰਮੀ ਪੁਰਖ ਹੋ, ਤੁਸੀਂ ਮਹਾਂਪੁਰਖ ਹੋ, ਮੈਨੂੰ ਬਖਸ਼ ਲਓ, ਬਖਸ਼ ਲਓ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਕੌਣ ਆ ਬਖਸ਼ਣ ਵਾਲਾ? ਕਹਿੰਦਾ ਜੀ, ਸਾਰੇ ਪਾਸੇ ਪਾਣੀ ਮੁੱਕ ਗਿਆ, ਤੁਸੀਂ ਕਿਰਪਾ ਕਰੋ ਪਾਣੀ ਮੁੜ ਆਵੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਫਕੀਰ ਜੀ, ਤੁਸੀਂ ਤੇ ਕਹਿੰਦੇ ਹੋ ਕਿ ਖਵਾਜਾ ਖਿਜ਼ਰ ਜਿਹੜਾ ਮੇਰਾ ਹੁਕਮ ਮੰਨਦਾ, ਤੁਸੀਂ ਇੰਦਰ ਜਾਲ ਵਿਛਾਇਆ ਹੋਇਆ ਹੈ, ਲੋਕਾਂ ਨੂੰ ਕਹਿੰਦੇ ਹੋ ਕਿ ਮੇਰੇ ਹੁਕਮ ਵਿੱਚ ਵਰਖਾ ਹੈ, ਤੇ ਤੁਸੀਂ ਹੁਕਮ ਕਰਕੇ ਇੰਦਰ ਦੇਵਤੇ ਕੋਲੋਂ ਮੀਂਹ ਪਵਾ ਦਿਓ। ਤੇ ਉਸ ਫਕੀਰ ਨੇ ਸੱਚ ਬੋਲਿਆ, ਕਹਿੰਦਾ ਨਹੀਂ, ਕੋਈ ਇੰਦਰ ਦੇਵਤਾ ਵਸ ਵਿੱਚ ਨਹੀਂ, ਕੋਈ ਖਿਜ਼ਰ ਮੇਰਾ ਹੁਕਮ ਨਹੀਂ ਮੰਨਦਾ, ਮੈਂ ਤੇ ਐਵੇਂ ਲੋਕਾਂ ਨੂੰ ਭਰਮਾਉਣ ਦੀ ਖਾਤਰ, ਲੋਕਾਂ ਨੂੰ ਭਟਕਾਉਣ ਦੀ ਖਾਤਰ, ਆਪਣੀ ਪੂਜਾ ਕਰਾਉਣ ਦੀ ਖਾਤਰ ਇਹ ਅਡੰਬਰ ਰਚਿਆ। ਰੋ ਵਿਚਾਰ ਗੁਰੂ ਨਾਨਕ ਸਾਹਿਬ ਦੇ ਨਾਲ ਉਹਦੇ ਬਚਨ ਵਿਲਾਸ ਹੋਏ। ਕਹਿੰਦਾ ਜੀ ਬਖਸ਼ ਦਿਓ। ਗੁਰੂ ਨਾਨਕ ਸਾਹਿਬ ਕਹਿੰਦੇ ਇਦਾਂ ਨਹੀਂ ਬਖਸ਼ਿਆ ਜਾਏਗਾ, ਪਰ ਜਿਨ੍ਹਾਂ ਨੂੰ ਕੈਦ ਕੀਤਾ, ਗੁਲਾਮ ਬਣਾ ਕੇ ਰੱਖਿਆ ਈ, ਜਿਨ੍ਹਾਂ ਤੇ ਜ਼ੁਲਮ ਤੇ ਅਤਿਆਚਾਰ ਕਰਦਾ, ਤੂੰ ਪਸ਼ੂਆਂ ਨੂੰ ਬੰਨ੍ਹ ਕੇ ਰੱਖਦੇ, ਉਹਨਾਂ ਤੇ ਅਤਿਆਚਾਰ ਕਰਦਾ, ਜ਼ੁਲਮ ਕਰਦਾ, ਤੂੰ ਮਨੁੱਖਾਂ ਨੂੰ ਕੈਦ ਕਰਕੇ ਉਹਨਾਂ ਤੇ ਅਤਿਆਚਾਰ ਤੇ ਜ਼ੁਲਮ ਕਰਦਾ, ਉਹਨਾਂ ਨੂੰ ਆਜ਼ਾਦ ਕਰ, ਰਿਹਾ ਕਰ, ਉਹਨਾਂ ਦੀ ਬੰਦ ਖਲਾਸੀ ਕਰ, ਤੇਰਾ ਵੀ ਭਲਾ ਹੋ ਜਾਏਗਾ। ਤੇ ਇਤਿਹਾਸ ਕਹਿੰਦਾ ਉਸ ਫਕੀਰ ਨੇ, ਉਸ ਪਠਾਣ ਨੇ ਜਿੱਥੇ ਆਪਣੇ ਬੰਦੀ ਰਿਹਾ ਕੀਤੇ, ਉੱਥੇ ਸਾਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਬੰਦੀ ਕੈਦ ਕਰਕੇ ਰੱਖੇ ਹੋਏ ਸੀ, ਗੁਲਾਮ ਕੈਦ ਕਰਕੇ ਰੱਖੇ ਹੋਏ ਸੀ, ਉਹਨਾਂ ਸਾਰਿਆਂ ਨੂੰ ਆਜ਼ਾਦ ਕੀਤਾ। ਤੇ ਜਦੋਂ ਆਜ਼ਾਦ ਹੋਏ ਕੈਦੀ ਬਾਹਰ ਆਉਂਦੇ ਨੇ ਤੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਦੇ ਤੇ ਨਿਹਾਲ ਹੁੰਦੇ ਨੇ। ਉਹ ਭਾਈ ਹਰਾ ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਗੁਰੂ ਨਾਨਕ ਸਾਹਿਬ ਦਾ ਸਿੱਖ, ਪੰਜਾਬ ਦਾ ਰਹਿਣ ਵਾਲਾ ਸੀ, ਉਹਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਤੇ ਸਤਿਗੁਰੂ ਦੇ ਚਰਨਾਂ ਤੇ ਡਿੱਗ ਕੇ ਗੁਰੂ ਨਾਨਕ ਸਾਹਿਬ ਜੀ ਦਾ ਸ਼ੁਕਰ ਕੀਤਾ ਹੈ। ਗੁਰੂ ਨਾਨਕ ਸਾਹਿਬ ਐਸੇ ਸਤਿਗੁਰੂ ਨੇ ਜਿਹੜੇ ਕਿਸੇ ਨਾ ਦੇਈ ਬੰਨ, ਆਪ ਕੈਦ ਵਿੱਚ ਪੈ ਕੇ ਵੀ ਕੈਦੀਆਂ ਨੂੰ ਛਡਾਉਣਾ, ਇਹ ਗੁਰੂ ਨਾਨਕ ਦੇ ਘਰ ਦਾ ਬਿਰਦ।